ਹਾਂਜੀ, ਡੋਲਦੇ ਉਹ ਕਿੱਥੇ ਜਿਹਨੂੰ ਪਤਾ ਕਿ ਉਹ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆ ਜਿਹੜਾ ਫਰਸ਼ ਤੁਸੀਂ ਦੇਖਦੇ ਹੋ, ਇਹ ਸਮੁੰਦਰ ਦੇ ਥੱਲੇ ਮਿਲਿਆ ਇਟਲੀ ਦੇ ਵਿੱਚ। ਇਹ ਫਰਸ਼ ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਪੱਥਰ ਦੇ ਟੁਕੜੇ ਨੇ ਦੋ ਰੰਗ ਦੇ, ਚਿੱਟਾ ਤੇ ਕੋਕੋ ਕੋਲਾ। ਉਹਦੇ ਨਾਲ ਫਿਰ ਇੱਕ ਡਿਜ਼ਾਈਨ ਬਣਾਇਆ ਗਿਆ, ਕਿਤੇ ਮੱਛੀ ਬਣੀ ਹੋਈ ਆ, ਇੱਕ ਗੋਲਾਕਾਰ ਆ, ਵਿੱਚ ਫੁੱਲ ਆ। ਤੁਸੀਂ ਆਪ ਵੀ ਇਹ ਚੀਜ਼ ਦੇਖ ਸਕਦੇ ਹੋ। ਇੱਥੋਂ ਤੱਕ ਤਾਂ ਇਹ ਨਾਰਮਲ ਚੀਜ਼ ਆ ਵੀ ਹੋ ਸਕਦਾ ਕੋਈ ਸ਼ਹਿਰ ਆ ਜਿਹੜਾ ਧਰਤੀ ਦੇ ਥੱਲੇ, ਸਮੁੰਦਰ ਦੇ ਥੱਲੇ ਦੱਬ ਗਿਆ ਹੋਵੇ, ਪਾਣੀ ਉੱਥੇ ਤੱਕ ਚੜ੍ਹ ਗਿਆ ਹੋਵੇ। ਪਰ ਹੈਰਾਨੀ ਉਸ ਵੇਲੇ ਹੋਈ ਜਦੋਂ ਇਹ ਇਟਲੀ ਦੇ ਵਿੱਚ ਮਿਲਿਆ ਹੋਇਆ ਡਿਜ਼ਾਈਨ, ਇਟਲੀ ਦੇ ਵਿੱਚ ਬਰੀਕ ਪੱਥਰਾਂ ਨਾਲ ਬਣਿਆ ਹੋਇਆ ਡਿਜ਼ਾਈਨ, ਹੋਰ ਦੇਸ਼ਾਂ ਦੇ ਵਿੱਚ ਵੀ ਇਹੀ ਡਿਜ਼ਾਈਨ ਤੇ ਇਹੀ ਪੱਥਰ ਵਰਤ ਕੇ ਬਣਾਇਆ ਹੋਇਆ ਧਰਤੀ ਦੇ ਥੱਲਿਓਂ ਲੱਭਿਆ। ਖੋਜੀ ਟੀਮਾਂ ਨੂੰ ਜਿੱਥੇ ਇਹ ਫਰਸ਼ ਇਟਲੀ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਵੀ ਦੇਖਣ ਨੂੰ ਮਿਲਿਆ, ਉੱਥੇ ਇਟਲੀ ਹੋ ਗਿਆ, ਤੁਰਕੀ ਹੋ ਗਿਆ, ਫਰਾਂਸ ਹੋ ਗਿਆ, ਇੰਗਲੈਂਡ ਹੋ ਗਿਆ, ਮਾਸਕੋ ਹੋ ਗਿਆ, ਈਰਾਨ ਹੋ ਗਿਆ, ਇਹਨਾਂ ਦੇਸ਼ਾਂ ਦੇ ਵਿੱਚ ਵੀ ਇਹਦੇ ਨਾਲ ਦਾ ਮਿਲਦਾ ਜੁਲਦਾ ਫਰਸ਼ ਦੇਖਣ ਨੂੰ ਮਿਲਿਆ। ਇਸ ਕਰਕੇ ਇਸ ਵਿਸ਼ੇ ਦੇ ਉੱਤੇ ਇੱਕ ਨਵੀਂ ਚਰਚਾ ਛਿੜ ਗਈ ਕਿ ਕੀ ਕੋਈ ਇੱਦਾਂ ਦੀ ਸੱਭਿਅਤਾ ਸੀ ਜਿਹੜੀ ਇੰਨੀ ਦੂਰ ਤੱਕ ਫੈਲੀ ਹੋਈ ਸੀ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਬੰਦੇ ਆਪਣੇ ਅੰਦਾਜ਼ੇ ਲਾਉਂਦੇ ਨੇ ਜਾਂ ਆਪਣੇ ਵੱਲੋਂ ਇਹ ਚੀਜ਼ਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਸਬੂਤ ਦੇਖਦੇ ਆ, ਪੁਰਾਣੀਆਂ ਲਿਖਤਾਂ ਦੇਖਦੇ ਨੇ, ਪਰ ਉਹ ਪਰਮਾਤਮਾ ਜਾਣਦਾ ਵੀ ਇਹਨਾਂ ਚੀਜ਼ਾਂ ਦੇ ਪਿੱਛੇ ਦਾ ਸੱਚ ਕੀ ਆ। ਪਰ ਐਸਾ ਬਹੁਤ ਕੁਛ ਆ ਇਸ ਦੁਨੀਆ ਦੇ ਉੱਤੇ ਹੀ ਜਿਹਦੇ ਬਾਰੇ ਆਪਾਂ ਹਜੇ ਤੱਕ ਚੰਗੀ ਤਰ੍ਹਾਂ ਨਹੀਂ ਜਾਣ ਸਕੇ। ਸੋ ਅਕਸਰ ਹੀ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ। ਇਹ ਚੀਜ਼ਾਂ ਤਾਂ ਬਹੁਤ ਥੱਲੇ ਰਹਿ ਜਾਂਦੀਆਂ, ਇਹ ਤੋਂ ਉੱਪਰ ਬਹੁਤ ਕੁਛ ਆ ਜਾਣਨ ਨੂੰ। ਸੋ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੀਏ ਤੇ ਕਣ ਕਣ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੋਣ ਲੱਗ ਜਾਂਦੇ ਆ। ਜਿਉਂਦੇ ਵਸਦੇ ਰਹੋ।